ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਕਾਰਨ ਹੈ?
ਕਹਿੰਦੇ ਆ ਨਾ ਜੀ, ਜਿਹੜੀ ਸਰਕਾਰ ਆ ਗਈ, ਬਦਲਾਅ ਦੀ ਸਰਕਾਰ ਆ ਗਈ ਹੈ ਜੀ। ਦੇਖੋ ਕਿੰਨਾ ਵਧੀਆ ਬਦਲਾਅ ਕਰਤਾ ਜੀ ਸਰਕਾਰ ਨੇ। ਜਦੋਂ ਬਣੀ ਹੈ ਨਾ, ਬਦਲਾਅ ਦੇਖੋ ਕਿੰਨਾ ਵਧੀਆ ਕਰਤਾ। ਘਰ ਘਰ ਬੰਦੇ ਝੂਠੇ ਪਰਚੇ ਦੇ ਰਹੇ ਆ। ਨੌਕਰੀ ਕਹਿੰਦੇ ਘਰ ਘਰ ਨੌਕਰੀ, ਨੌਕਰੀ ਨਹੀਂ ਦੇਣੇ, ਘਰ ਘਰ ਪਰਚੇ ਝੂਠੇ ਦੇ ਰਹੇ ਆ ਕਿ ਜਾ ਕੇ ਜਾਣਾ ਕੋਰਟਾਂ ਵਿੱਚ ਜਾ ਕੇ ਹਾਜ਼ਰੀਆਂ ਲਵਾਓ ਤੇ ਡਿਊਟੀ ਤੇ ਜਾਓ ਸਵੇਰ ਤੋਂ ਸ਼ਾਮ ਤੱਕ। ਇਸੇ ਸੰਬੰਧ 'ਚ ਮੇਰੇ ਤੇ ਨਾ ਇੱਕ ਪਰਚਾ 9ਵੇਂ ਮਹੀਨੇ ਨਜਾਇਜ਼ ਪੁਲਿਸ ਨੇ ਕੀਤਾ, ਜਿਹਦੇ ਵਿੱਚ ਨਾ ਇਹਨਾਂ ਨੇ ਇੱਕ ਦਰਖਾਸਤ ਆਈ ਝੂਠੀ ਕਿ ਸਾਡੇ ਪਹਿਲਾਂ ਤਾਂ ਪਲਾਟਾਂ ਦੇ ਪੈਸੇ ਲੈ ਲਏ, ਠੀਕ ਹੈ, ਫਿਰ ਕਹਿੰਦੇ ਜੀ ਇਹ ਐਸਡੀਓ ਨਾਂ ਤੇ ਪੈਸੇ ਲੈ ਲਏ। ਬਿਆਨਬਾਜ਼ੀ, ਮੇਰੇ ਕੋਲ ਸਾਰੀ ਰਿਕਾਰਡਿੰਗਾਂ ਪਈਆਂ ਉਹਨਾਂ ਦੀਆਂ। ਪੁਲਿਸ ਨੇ ਪਰਚਾ ਨਾ ਇੱਕ ਰਾਜਨੀਤਿਕ ਦਬਾਅ 'ਚ ਝੂਠਾ ਪਰਚਾ ਕਰਕੇ ਪਰਚਾ ਕੀਤਾ ਮੇਰੇ ਤੇ, ਜਿਹਦੇ ਵਿੱਚ ਇੱਕ ਮੁੰਡਾ ਬਿਆਨ ਲਾਇਆ, ਕੋਈ ਮੈਂ ਨਹੀਂ ਪਤਾ ਕੌਣ ਆ, ਸਾਈਕਲ ਕੌਣ ਹੈਗਾ ਕਿ ਨਹੀਂ ਹੈਗਾ, ਕਹਿੰਦਾ ਜੀ ਇਹ ਮੇਰੇ ਕੋਲ 45,000 ਮੇਰੇ ਅਕਾਊਂਟ 'ਚ ਗਿਆ। ਮੈਂ ਹੁਣ ਵੀ ਕਹਿੰਦਾ ਪ੍ਰਸ਼ਾਸਨ ਨੂੰ ਕਿ ਮੇਰਾ ਅਕਾਊਂਟ ਖੋਲ੍ਹ ਲੈਣ, ਜੇ ਮੇਰੇ ਅਕਾਊਂਟ 'ਚ 45,000 ਉਹਦੇ ਅਕਾਊਂਟ 'ਚ ਆਇਆ ਹੋਵੇ, ਮੈਂ ਦੇਣਦਾਰ ਬੈਠਾ ਜੀ। ਠੀਕ ਹੈ। ਦੂਜੀ ਗੱਲ, ਨਵੇਂ ਕਾਨੂੰਨ ਦੇ ਮੁਤਾਬਕ ਕਿ ਜੇ ਕੋਈ ਦਰਖਾਸਤ ਦਿੰਦਾ ਵਾ, ਦੋਵਾਂ ਧਿਰਾਂ ਦੇ ਬਿਆਨ ਲੈਣੇ ਪੈਂਦੇ ਆ। ਮੈਂ ਤਿੰਨ ਵਾਰੀ ਬਿਆਨ ਦੇ ਰਿਹਾ DSP ਸਾਹਿਬ ਨੂੰ, ਮੈਨੂੰ ਕਹਿੰਦਾ ਰੀਡਰ ਸਾਹਿਬ ਛੁੱਟੀ ਤੇ ਆ, ਅੱਜ ਰੀਡਰ ਸਾਹਿਬ ਬਾਹਰ ਆ, ਮੈਂ ਟਰਕਾਉਂਦੇ ਰਹੇ, ਕਿਉਂਕਿ ਪੁਲਿਸ ਨੇ ਪਹਿਲਾਂ ਹੀ ਇੱਕ ਮਨ ਬਣਾ ਲਿਆ ਸੀਗਾ ਕਿ ਇੱਕ ਪਰਚਾ ਦੇਣਾ ਹੀ ਦੇਣਾ। ਉਹਦਾ ਮੇਨ ਮੁੱਦਾ ਕੀ ਹੈ? ਜਰਾ ਦੇਖੋ ਨਾ, ਹਰ ਚੀਜ਼ ਦੀ ਮੇਨ ਕੋਈ ਗੱਲ ਪਿੱਛੇ ਹੁੰਦੀ, ਪਿਛੋਕੜ ਹੁੰਦਾ। ਇਹਦਾ ਮੇਨ ਪਿਛੋਕੜ ਸੋਨੀ ਭੱਠੇ ਵਾਲਾ, ਜਿਹਨੇ ਸਾਡੇ ਬਰਾਦਰੀ 143 ਕਿੱਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਪਿਆ ਸੀਗਾ, ਜਿਹਦੀ ਮੈਂ ਹਨਾ ਸੰਘਰਸ਼ ਕਰਦਾ ਪਿਆ ਸੀਗਾ। ਤੇ ਇਸ ਬੰਦੇ ਨੇ ਰਾਜਨੀਤਿਕ ਦਬਾਅ 'ਚ ਆ ਕੇ ਆਪਣੇ ਪੈਸੇ ਦੇ ਗਰੂਰ 'ਚ ਆ ਕੇ ਇੱਕ ਪਰਚਾ ਉਹਨਾਂ ਬੰਦਿਆਂ ਕੋਲ, ਜਿਹੜੇ ਬੰਦੇ ਮੇਰੇ ਨਾਲ ਚੱਲਦੇ ਸੀ, ਉਹਨਾਂ ਨੂੰ ਉਹ ਵਿਕਾਊ ਮਾਲ ਸੀਗਾ। ਕਹਿੰਦੇ ਨਾ, ਪੈਸਾ ਵੇਖ ਤਮਾਸ਼ਾ ਵੇਖ। ਉਹਨਾਂ ਨੂੰ ਪੈਸਾ ਸੁੱਟਿਆ, ਜਿੱਦਾਂ ਕੁੱਤਾ ਹੱਡੀ ਨੂੰ ਪੈਂਦਾ ਵਾ, ਇਹ ਉਹ ਪੈਸੇ ਨੂੰ ਪੈ ਗਏ। ਇਹਨਾਂ ਨੇ ਇੱਕ ਝੂਠਾ ਬਿਆਨਬਾਜ਼ੀ ਕਰਕੇ ਮੇਰੇ ਤੇ ਇੱਕ ਝੂਠਾ ਪਰਚਾ ਦਰਜ ਕਰਵਾਤਾ ਕਿ ਸਾਡੇ ਕੋਲ ਐਸਡੀਓ ਨਾਂ ਤੇ ਪੈਸੇ ਲਏ। ਮੈਂ ਪੁੱਛਣਾ ਚਾਹੁੰਦਾ ਉਹਨਾਂ ਬੰਦਿਆਂ ਨੂੰ ਕਿ ਦੱਸੋ ਜੀ, ਐਸਡੀਓ ਤਿੰਨ ਬਦਲ ਗਏ ਇਸ ਸੰਘਰਸ਼ ਦੌਰਾਨ, ਕਿਹੜੇ ਐਸਡੀਓ ਨਾਂ ਤੇ ਪੈਸੇ ਲਏ ਜੀ ਮੈਂ? ਇਹ ਸਾਰੀ ਇੱਕ ਰਾਜਨੀਤਿਕ ਸਾਜ਼ਿਸ਼ ਆ, ਜਿਹਨੂੰ ਸਾਡੀ ਪਾਰਟੀ ਦੇ ਵਰਕਰ ਬਰਦਾਸ਼ਤ ਨਹੀਂ ਕਰਨਗੇ। ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਇਹਦੀ ਮੈਂ ਜਿਹੜੀ ਇਨਕੁਆਇਰੀ ਆ, ਮਾਨਯੋਗ DGP ਸਾਹਿਬ ਚੰਡੀਗੜ੍ਹ, ਮਾਨਯੋਗ IG Jalandhar ਅਤੇ ਮਾਨਯੋਗ SS Kapurthala ਦਿੱਤੀ ਆ, ਪਰ 20-25 ਦਿਨ ਦਾ ਸਮਾਂ ਹੋ ਗਿਆ, ਮੈਨੂੰ ਕਿਸੇ ਨੇ ਹਾਲ ਤੱਕ ਮਤਲਬ ਕੋਈ ਬੁਲਾਇਆ ਨਹੀਂ, ਨਾ ਸਾਨੂੰ ਤਫਤੀਸ਼ ਕੀਤੀ ਆ। ਸਾਡੀ ਮੰਗ ਆ ਕਿ ਤਫਤੀਸ਼ ਕਰਕੇ ਪਰਚੇ ਨੂੰ ਖਾਰਜ ਕੀਤਾ ਜਾਵੇ ਔਰ ਜਿਨ੍ਹਾਂ ਲੋਕਾਂ ਨੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ, ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕੋਈ ਪ੍ਰਸ਼ਾਸਨ ਨੂੰ ਗੁੰਮਰਾਹ ਨਾ ਕਰ ਸਕੇ, ਕੋਈ ਪ੍ਰਸ਼ਾਸਨ ਨੂੰ ਮੂਰਖ ਨਾ ਬਣਾ ਸਕੇ। ਜਿਹੜਾ ਸਰਕਾਰ ਵਾ, ਇਹ ਐਸੀ ਸਰਕਾਰ ਆ ਗਈ ਆ, ਇਹਦਾ ਪ੍ਰਸ਼ਾਸਨ ਤੇ ਕੋਈ ਦਬਦਬਾ ਨਹੀਂ। ਈਵਨ ਇਹ ਵੀ ਜਾਣ ਤੇ ਇਹਨਾਂ ਦਾ ਵੀ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਕਹਿੰਦੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ, ਸਭ ਤੋਂ ਭ੍ਰਿਸ਼ਟ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ ਜੀ, ਸਭ ਤੋਂ ਭ੍ਰਿਸ਼ਟ। ਬੜੀਆਂ ਸਰਕਾਰਾਂ ਆਈਆਂ ਦੇਖ ਲਓ, ਪਰ ਤੁਸੀਂ ਇਹ ਬਾਇਓਡਾਟਾ ਕੱਢ ਲਓ, ਸਭ ਭ੍ਰਿਸ਼ਟ ਸਰਕਾਰ ਇਹ ਆ। ਪੈਸੇ ਤੋਂ ਬਗੈਰ ਤੁਸੀਂ ਨਾ ਕਿਸੇ ਗਰੀਬ ਦਾ ਕੋਈ ਕੰਮ ਨਹੀਂ ਹੋਣਾ, ਥਾਣੇ ਧੱਕੇ ਖਾ ਰਹੇ ਆ। ਸਾਡੀ ਮੰਗ ਆ ਕਿ ਜਿਹੜਾ ਮੇਰੇ ਤੇ ਪਰਚਾ ਹੋਇਆ ਵਾ, ਸਾਡੀ ਪਾਰਟੀ ਵਰਕਰ ਬੜਾ ਰੋਸ ਆ।
ਪਾਰਟੀ ਵਰਗਾ ਰੋਸ ਆ, ਜਿਹੜਾ ਪਰਚਾ ਸਾਡਾ ਇਹਨੂੰ ਨਾ ਇੱਕ ਪੂਰੇ ਤਫਤੀਸ਼ ਕਰਕੇ ਬਰੀਕੀ ਨਾਲ ਇਹਨੂੰ ਰੱਦ ਕੀਤਾ ਜਾਵੇ। ਜੇਕਰ ਨਹੀਂ ਕਰਦੇ ਤਾਂ 11 ਤਰੀਕ ਤੋਂ, ਉਹ ਦਿਨ ਬੁੱਧਵਾਰ ਨੂੰ, 11 ਦਸੰਬਰ ਦਿਨ ਬੁੱਧਵਾਰ ਤੋਂ ਡੇਲੀ 9 ਤੋਂ 5 ਵਜੇ ਤੱਕ ਸ਼ਾਮ ਡੇਲੀ ਜਦ ਤੱਕ ਪਰਚਾ ਸੰਤੋਖ ਸਿੰਘ ਜ਼ਿਲ੍ਹਾ ਪ੍ਰਧਾਨ ਤੇ ਸੰਦੀਪ ਕੌਰ ਮਹਿਲਾ ਜ਼ਿਲ੍ਹਾ ਪ੍ਰਧਾਨ ਵੱਲੋਂ ਔਰ ਬਾਕੀ ਹੋਰ ਵਰਕਰ ਬੱਬੂ ਪੰਡਿਤ ਜੀ ਹੋ ਗਏ, ਮੁੰਡਾ ਆਪਣਾ ਇੱਕ ਹੋ ਗਿਆ ਤਾਜੀਪੁਰ ਤੋਂ ਆ, ਲਾਭ ਸਿੰਘ ਆ, ਗੁਰਪ੍ਰੀਤ ਧਾਰੀਵਾਲ ਆ, ਇਹਨਾਂ ਵੱਲੋਂ ਵਧੀਆ ਟੀਮ ਬਣਾ ਕੇ ਇੱਕ ਡੇਲੀ 9 ਤੋਂ 5 ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ DSP ਸਾਹਿਬ ਦੀ ਕਪੂਰਥਲਾ ਦੇ ਬਾਹਰ, ਜਦ ਤੱਕ ਪਰਚੇ ਖਾਰਜ ਨਹੀਂ ਕਰਦੇ। ਔਰ ਜਿਹੜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ, ਠੀਕ ਹੈ ਕਿ ਨਹੀਂ? ਕਿਉਂਕਿ ਝੂਠਾਂ ਦੀ ਸਰਕਾਰ ਆ ਗਈ ਆ ਔਰ ਝੂਠੇ ਪਰਚੇ ਹੋ ਰਹੇ ਆ। ਤੁਸੀਂ ਦੇਖ ਲਓ ਨੌਜਵਾਨਾਂ ਦਾ ਕੀ ਹਾਲ ਕੀਤਾ ਵਾ, ਨੌਜਵਾਨਾਂ ਹਾਲ ਦੇਖ ਲਓ, ਜਾ ਕੇ ਸਿਰੇ ਕਚਹਿਰੀ ਦੇਖ ਲਿਓ, ਜਿਹੜਾ ਬੰਦੇ ਉਮਰ ਕੰਮ ਕਰਦੀ ਆ, ਉਹ ਵਿਚਾਰੇ ਕਚਹਿਰੀ ਤਰੀਕਾਂ ਭੁਗਤਦੇ ਪਏ ਆ। ਬਿਲਕੁਲ ਭ੍ਰਸ਼ਟ ਸਰਕਾਰ ਆ ਗਈ ਹੈ। ਸਾਡੀ ਮੰਗ ਹੈ ਮਾਨਯੋਗ ਐਸਪੀ ਕਪੂਰਥਲਾ ਤੋਂ ਕਿ ਇਹਦੀ ਡੂੰਘਾਈ ਨਾਲ ਜਾਂਚ ਕਰਕੇ ਪਰਚੇ ਰੱਦ ਕੀਤਾ ਜਾਵੇ ਔਰ ਜਿਨ੍ਹਾਂ ਨੇ ਪ੍ਰਸ਼ਾਸਨ ਨੂੰ ਮੂਰਖ ਬਣਾਇਆ, ਜਿਨ੍ਹਾਂ ਪ੍ਰਸ਼ਾਸਨ ਨੂੰ ਗਲਤ ਗਾਈਡ ਕੀਤਾ, ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਹ ਸ਼ਹਿਰ ਦਾ ਮਾਹੌਲ ਜਿਹੜਾ ਠੀਕ ਰਹਿ ਸਕੇ। ਇੰਨੇ ਕਹਿੰਦਾ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।